स्वागत है आपका नए ब्लॉग में। तो आज हम जो है शॉपिंग करने, पहले नंबर पर शॉपिंग करने आए हैं और हम शॉपिंग कर कर जो जहाँ से जो हम जाने वाले हैं, कहाँ जाने वाले हैं भैया जी?
ਕਰਾ ਲਈ।
आ भैया जी कहाँ जाने वाले हैं हम आज?
ਓਏ ਹੋਏ, ਹਾਂਜੀ।
कहाँ जाने वाले हैं?
ਅੱਜ ਯਾਰ ਆਪਾਂ ਇੱਕ ਇੱਕ ਹਰੀਕੇ ਝੀਲ ਆ।
ਪਹਿਲੇ ਦੱਸਤਾ ਜੀ। ਉਹ ਜਾਗਾ ਉਹ ਗੁਰੂ ਦੱਸਣਾ ਥੋੜੀ।
ਚੱਲ ਸਾਨੂੰ ਨਹੀਂ ਪਤਾ, ਅਸੀਂ ਤੁਹਾਨੂੰ ਲੈ ਕੇ ਜਾਣਾ, ਪਰ ਅਸੀਂ ਦੱਸਣਾ ਨਹੀਂ ਤੁਹਾਨੂੰ ਕਿੱਥੇ ਜਾਣਾ ਨਾ।
ਆ ਆਏ ਨਹੀਂ ਦੱਸਣਾ, ਹੁਣ ਜਾਵਾਂਗੇ ਤੇ ਫੇਰ ਦਿਖਾਵਾਂ। ਨਾਲੇ ਪਹਿਲੇ ਇੱਥੇ ਖਾਣ ਪੀਣ ਦਾ ਬੇਲਾ ਚਾਓ ਵਜਾਉਣ ਲੱਗੇ ਆ ਤੇ ਇੱਥੇ ਨਾਲ ਹੀ ਇਹਨਾਂ ਸਤਰਕ ਕਰ ਦੇਣਾ ਵੀ ਜਿੱਦਾਂ ਚੋਰੀ ਹੋਣ ਲੱਗੀ।
ਹੁਣ ਤੁਹਾਨੂੰ ਬੇਲਾ ਚਾਓ ਦੀ ਟਿਊਨਿੰਗ ਸੁਣਾਉਣੇ ਆ। ਹੈਲੋ, ਉਹ ਕਹਿਣਗੇ ਤਾਂ ਨਾ ਇੱਥੇ
ਨਹੀਂ, ਕੁਛ ਨਹੀਂ ਆਂਦੇ
ਕਿਉਂ ਚੱਲੇ ਆਪਾਂ।
ਭਾਜੀ, ਉਹ ਸਤਰਕ ਹੋ ਗਏ ਆ ਵੀ ਸ਼ਾਇਦ ਚੋਰੀ ਹੋਣ ਲੱਗੀ ਆ ਇੱਥੇ ਸਾਡੇ। ਸਾਡਾ ਵਰਿੰਦਰ ਵੀਰਾਂ ਦਾ ਉੱਥੇ ਧੂਪ ਬੜੀ ਹੋਣੀ ਆ ਤੇ ਇਸ ਕਰਕੇ ਮੈਂ ਜਿਹੜਾ ਵੀ ਫਿਰ ਕੈਪ ਲੈ ਲਈ ਆ ਨਾਲ, ਤੇ ਮੈਨੂੰ ਅਜੇ ਕੋਈ ਲੱਭਣ ਨਹੀਂ ਡਈ ਕਿਉਂਕਿ ਕੈਪਾਂ ਤੇ ਕਾਫੀ ਜ਼ਿਆਦੀਆਂ ਵਾ।
ਪੋਚਾ ਕਰੋ ਪੋਚ। ਹੁਣ ਪੋਚ ਪੋਚ।
ਕਿਹੜਾ ਬੋਝ?
ਓਏ,
ਓਏ ਪਛਾਣ ਲਿਆ ਜੀ, ਪਛਾਣ ਲਿਆ ਜੀ।
ਸ਼ਕਲ ਚੋਂ ਸ਼ਕਲ ਤੋਂ ਤੇ ਚੋਰ ਲੱਗਦਾ।
ਵਰਿੰਦਰ ਭਾਈ ਕਹਿੰਦੇ ਵੀ ਇਹਨਾਂ ਦੇ ਜਨਮ ਦਿਨ ਬੈਲੂਨ ਲੱਭਦੇ ਫਿਰਦੇ ਨਾ ਲੱਭਣ ਨਹੀਂ ਡਏ। ਚਲੋ ਕੋਈ ਗੱਲ ਨਹੀਂ, ਜੇ ਲੱਭ ਲੱਭ ਪੈਂਦੀ ਆ ਗਿਆ ਜੀ।
ਲੱਭ ਕੇ ਲੱਭ ਕੇ ਲੱਭ।
ਜਿਹਨੇ ਜ਼ਿੰਦਗੀ 'ਚ ਹਰੇ ਕੁਰਕੁਰੇ ਨਹੀਂ ਨਾ ਖਾਦੇ, ਉਹਨੇ ਕੁੱਖ ਨਹੀਂ ਖਾਦਾ, ਗੂੰ ਖਾਦਾ ਉਹਨੇ।
ਨਹੀਂ, ਮੈਂ ਖਾਧੇ।
ਖਾਦੇ ਆ ਤੁਸੀਂ?
ਛੇਤੀ ਮੰਨ ਗਿਆ। ਹੁਣ ਇਹ ਤੇ ਕਹਿਣ ਡਿਆ ਨਹੀਂ ਖਾਧੇ।
ਛੇਤੀ ਮੰਨ ਕੇ ਖਾਦੇ ਆ। ਆਹ ਨਹੀਂ ਨਹੀਂ ਖਾਇਆ ਕਰੋ ਯਾਰ। ਵੇਖੋ ਆਪਾਂ ਨੂੰ ਇੱਕ ਬੜਾ ਵਾ ਤੇ ਇਹਦੇ ਚੋਂ ਇੱਕ ਵਿੱਚੋਂ ਕੱਢ ਕੇ ਤੇ ਇਹਨਾਂ ਦੇ ਦੇ।
ਆਪਾਂ ਨੂੰ ਬੜਾ ਇੱਕ
ਸਰੀਰ ਦੇ ਹਿਸਾਬ ਨਾਲ ਸੀ।
ਡੋਰੀਟੋਸ ਨਹੀਂ ਲੈਣੇ।
ਨਹੀਂ, ਡੋਰੀਟੋਸ ਨਹੀਂ ਲੈਣੇ ਆਪਾਂ, ਦੂਜੇ ਲੈਣੇ ਆ ਉਹ ਮੈਰੀਡੋਸ।
ਮੈਡ ਐਂਗਲ ਇਹ ਉਹਦਾ ਫੇਵਰੇਟ।
ਮੰਨੂ ਭਾਈ ਵਿਕਣ ਵੀ ਡੈ ਪਿਆ। ਮੈਨੂੰ ਲੱਗਾ ਮੱਝਾਂ ਦਾ ਗੋਬਰ ਗੂਬਰ ਵੇਚਦਾ, ਸਮਾਨ ਦੂਜਾ ਵੀ ਕੀ।
ਨਿੱਕੇ ਨਿਆਣੇ ਦਾ ਹੀ।
ਚਲੋ ਯਾਰ ਚਲੋ, ਆਪਣੀ ਖਾਣ ਪੀਣ ਵਾਲੀ ਚੀਜ਼ ਲਓ ਜਿਹੜੀ ਖਾਂਦੇ।
ਮੈਂ ਤੈਨੂੰ ਤਰਸਦੀ ਹੋਵੇ।
ਯਾਰ ਇੱਧਰ ਤੇ ਹੈ ਹੀ ਨਹੀਂ ਕੋਈ ਖਾਣ ਨੂੰ।
ਇੱਧਰ ਕੱਲੇ ਬਿਸਕਿਟਸ ਹੀ ਆ।
ਓ ਮਾਈ ਗॉड, इधर गाइस इधर बिस्किट्स ही है ना, इधर से हम कुछ नहीं लेंगे, इधर से हम
गाइस, ये मेरे हाथ में मीठा है, मीठा मीठा है ये।
नहीं नहीं भाई, पूरा मीठा है।
नहीं नहीं, ये मैं हूँ और ये मीठा, ये ये ये
ये ਨਹੀਂ ਨਹੀਂ, ਚਲੋ ਵੀ ਚਲੋ, ਬਹੁਤ ਸ਼ਾਪਿੰਗ ਕਰ ਲਈ ਆ।
ਇਧਰੋਂ ਨਹੀਂ ਲੈਣਾ ਕੋ
ਹੁਣ ਆਪਾਂ ਜਿਹੜਾ ਵੀ ਜਾਵਾਂਗੇ ਕਿਸੇ ਬੰਨੇ ਤੇ ਭਾਈ ਸਿਹਤ ਲਈ ਹਾਨੀਕਾਰਕ ਚੀਜ਼ਾਂ ਜ਼ਿਆਦੀਆਂ ਲੈ ਲਈਆਂ ਦੀ ਨਹੀਂ। ਵੈਸੇ ਇਹ ਮਤਲਬ ਵੀ ਭਾਈ ਤੁਹਾਡੀ ਦੁਕਾਨ ਬਣਾ ਸਕਦੇ ਵੀਡੀਓ ਆਪਾਂ?
ਟਾਈਮ ਨਹੀਂ ਪੀਣਾ ਚਾਹੀਦਾ। ਬਣਾ ਲਓ।
ਹਾਂ, ਬਲੌਗ ਬਣਾਉਂਦੇ। ਨਹੀਂ, ਤੁਹਾਡੀ ਦੁਕਾਨ ਹੈ ਆਪਣੀ ਕਿ ਕਿੱਦਾਂ ਜੇ?
ਨਹੀਂ ਨਹੀਂ, ਫੈਮਿਲੀ ਵੱਡੀ ਆ।
ਇਹ ਤੁਸੀਂ ਬਸ ਮਤਲਬ ਵੀ ਆੜੇ ਸਾਰੇ ਕੈਨ ਕੂਨ ਆਪਣੇ ਪੀਣ ਵਾਸਤੇ ਲਏ ਆ?
ਨਹੀਂ ਨਹੀਂ, ਫੈਮਿਲੀ ਵੱਡੀ ਆ ਬ੍ਰਦਰ, ਲਿਵਿੰਗ ਆ।
ਹਾਂਜੀ। ਅੱਛਾ, ਫੈਮਿਲੀ ਵੱਡੇ ਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਚੀਜ਼ਾਂ ਘੱਟ ਕਰਨੀਆਂ ਚਾਹੀਦੀਆਂ ਆਪਾਂ ਨੂੰ?
ਨਹੀਂ ਨਹੀਂ, ਸਭ ਜਾਇਜ਼ ਆ।
ਸਭ ਜਾਇਜ਼ ਆ, ਆਹ ਦੁਨੀਆ ਚੱਲ ਤੇ ਜਾਣਾ ਹੀ ਆ ਨਾ, ਤੇ ਰੱਜ ਕੇ ਜਾਓ ਤੇ ਗੱਜ ਕੇ ਜਾਓ, ਬਸ ਠੀਕ। ਨਹੀਂ ਵੇਖੋ ਵੀ ਇਹ ਗੱਲ ਤੇ ਵਾਕਿਆ ਵੀ ਜੇ ਆਏ ਜੇ ਦੁਨੀਆ ਤੇ ਤੇ ਕੁਝ ਇਹੋ ਜਿਹਾ ਕਰਕੇ ਜਾਓ ਵੀ ਵਾਕਿਆ ਪਤਾ ਲੱਗੇ ਵੀ ਆਏ। ਤੇ ਹੁਣ ਆਪਾਂ ਵੀ ਕੋਈ ਇਹੋ ਜਿਹਾ ਕਰ ਲਈਏ ਤੇ ਫਿਰ ਮਿਲਦੇ ਕਰਦੇ ਨਹੀਂ ਕਰਾਂਗੇ ਰੋਜ਼।
ਨਹੀਂ ਕਰਨਾ ਇਹੋ ਜਿਹਾ ਕੁਝ। ਸਾਰਾ ਬਿੱਲ ਜਿੰਨਾ ਵੀ ਆ ਸਮਾਨ ਆਪਾਂ ਲੈਣ ਦੇ ਆ।
ਵਰਿੰਦਰ ਦਊਗਾ, ਵਰਿੰਦਰ।
ਬਸ ਇਹਨਾਂ ਇਹਨਾਂ ਇਸ ਵਾਰ
ਵਰਿੰਦਰ ਦਾ ਆ ਵੀ ਨਹੀਂ, ਇਹ ਨਹੀਂ ਆਂਦੇ।
ਭਾਈ ਭਾਈ ਜੇਬਾਂ ਵੀ ਚੈੱਕ ਕਰਿਓ ਇਹਨਾਂ ਦੀ, ਜੇਬਾਂ ਜੀ ਲਗਾਇਆ ਨਾ।
ਪਾਰਟੀ ਆ ਜੇ
ਉਹ ਲੈ ਜੇਬ ਪਾਟੀ ਤੇ ਹੁਣ ਭਾਵੇਂ ਪੈਸੇ ਨਾ ਦੇਵੇ। ਤੇਰਾ ਭਲਾ, ਇੰਨਾ ਸਮਾਨ ਲੈ ਲਿਆ ਜੇ ਗੁਰੂਆ।
ਇੱਕ ਸੌ ਸੱਠ ਹੈ।
ਦੂਰ ਹੀ ਚੱਲੇ ਭਾਜੀ, ਦੂਰ ਹੀ ਕਿਤੇ।
ਦੋ ਸੌ। ਹੱਥ ਦੇ, ਹੱਥ ਦੇ, ਹੱਥ ਦੇ। ਮੇਰੇ ਪਿੱਛੇ ਨਾ ਦੇ ਮਾਮਾ ਮੋੜਨ ਵਾਸਤੇ ਹੱਥ ਦੇ, ਹੱਥ ਦੇ। ਉਹ ਵੀ ਕੱਪੜੇ ਦੇ ਕੱਪੜੇ ਚੇਂਜ ਹੋ ਗਏ ਹੋਣਗੇ। ਹੈਂ? ਨਹੀਂ ਨਹੀਂ
ਉਹ ਵੀ ਵਰਿੰਦਰ ਭਾਜੀ ਉਹਨਾਂ ਨੂੰ ਲੱਗੀਆਂ ਨੇ ਟੱਟੀਆਂ ਤੇ ਇਹ ਆਪਣੇ ਤੇ ਜਿਹੜਾ ਖਾਣ ਦਾ ਸਹਿਯੋਗ ਨਹੀਂ ਦੇਣਗੇ, ਤੇ ਇਸ ਕਰਕੇ ਆਪਾਂ ਹੀ ਜਾਵਾਂਗੇ। ਤੇ ਅੱਜ ਤੁਹਾਨੂੰ ਸਪੈਸ਼ਲ ਇੱਕ ਚੀਜ਼ ਜਿਹੜੀ ਵਿਖਾਉਣੀ ਹੈ ਜੰਡਿਆਲੇ ਦੀ, ਜੰਡਿਆਲੇ ਦੀ।
ਹਾਂ, ਨਹੀਂ ਨਹੀਂ, ਮੈਨੂੰ ਟੱਟੀਆਂ ਨਹੀਂ ਲੱਗੀਆਂ, ਮੈਨੂੰ ਟੱਟੀਆਂ। ਉਹ ਜਾ, ਉਹ ਅਠਾਰਾਂ ਪਲੱਸ ਹੋ ਜਾਂਦਾ ਇਹ ਕੰਮ।
ਵੀ ਜਿਹੜੀ ਮੰਨੂ ਭਾਈ ਉਹ ਜਿਹੜੀ ਝੀਲ ਝੂਲ ਵਾਲੀ ਗੱਲ ਕਹੀ, ਉਹ ਦੱਸ ਦੋ ਆਪੇ ਵੀ ਹੁਣ ਜਿਹੜੀ ਡੀ ਮਾਰਟ ਜਿਹੜੀ ਕਹਿ ਕੇ ਆਏ ਜੇ ਤੇ।
ਕਿਹੜੀ ਚੀਜ਼ ਵਾਲੀ? ਉਹ ਭਰਾਵਾ ਹੁਣ ਨੀ ਜਾਇਆ ਜਾਣਾ, ਗਰਮੀ ਬੜੀ ਅੱਤ ਦੀ ਐ, ਉਹਦੇ ਮੂੰਹ ਚੋਂ ਨਿਕਲ ਜਾਂਦਾ ਕਈ ਕੋ ਯਾਰ ਬੰਦੇ ਦੇ।
ਹਾਂ, ਲੋਕਾਂ ਨੂੰ ਵਿਖਾਉਣ ਦੇ ਮਾਰੇ ਕੀ ਕੀ ਕਰਨਾ ਪੈਂਦਾ ਵਾ। ਤੇ ਅੱਜ ਸਾਡੇ ਕੋਲ ਬਜਟ ਘੱਟ ਸੀ ਤੇ ਅੱਜ ਅਸੀਂ ਟਿੱਕੀਆਂ ਟੁੱਕੀਆਂ ਖਾ ਕੇ ਸਾਰ ਆਂਦੇ ਆ। ਤੇ ਮੈਂ ਵੀ ਦੱਸਣਾ ਅਸੀਂ ਇਹ ਚਾਹੁੰਦੇ ਆ ਵੀ ਕੀ ਦੱਸਣਾ ਸੀ ਭਾਈ, ਗੱਲ ਦੀ ਚੇਤਾ ਭੁੱਲ
ਦੱਸਣਾ ਹੈ ਵੀ ਯਾਰ ਜੋ ਹੈਗੇ ਅਸੀਂ ਉਹ ਵਿਖਾਉਣੇ ਤੁਹਾਨੂੰ।
ਵਾਹ। ਮੰਨੂ ਭਾਈ ਉਹਨਾਂ ਨੂੰ ਬਾਹਰ ਲੱਭਦਾ ਫਿਰਦਾ ਤੇ ਇਹ ਰੈਡ ਟੇਪ ਚ ਬੜੇ ਸੀ ਤੇ ਮੈਂ ਵੀ ਫਿਰ ਮੈਂ ਕਿਹਾ ਮੈਨੂੰ ਆਹ ਟੋਪੀ ਲੈ ਕੇ ਦੇਣੀ ਪੈਣੀ ਹੈ, ਇਹ ਤੇ ਮੇਰਾ ਦਿਲ ਆ ਗਿਆ ਵਾ। ਤਾਂ ਆਹ ਪਤਾ ਨਹੀਂ ਕਿੱਧਰ ਵੜ ਗਏ ਭਾਈ, ਕਿੱਧਰ ਚੱਲ ਗਏ? ਲੈ ਇੱਧਰ ਤੇ ਸ਼ੀਸ਼ੇ ਸ਼ੀਸ਼ੇ ਆ। ਓਏ ਹੋਏ ਹੋਏ, ਕਰੋ ਚੈੱਕ। ਉਹ ਕੌਣ ਹੈ? ਹਾਂ, ਪਰਦੇ ਕੇ ਪੀਛੇ ਕਿਆ ਹੈ, ਪਰਦੇ ਕੇ ਪੀਛੇ।
ਪਤਾ ਨਹੀਂ ਕਿਸੇ
ਨਹੀਂ ਨਹੀਂ, ਪੂਰੀ ਘੈਂਟ ਆਈ ਜੇ ਭਾਜੀ ਬਾਤ। ਲਓ ਜੀ, ਕੀ ਇਹ ਨਾ
ਉਹ ਇਹ ਨਾ ਨਾ ਖਰਾਬ ਜੀ ਹੋ ਜੇ।
ਨਹੀਂ ਨਹੀਂ, ਇਹ ਨਹੀਂ ਖਰਾਬ ਹੁੰਦੀ ਗੁਰੂਆ।
ਗੁੱਡ ਲੱਗਦੀ ਹੈ।
ਵੈਸੇ ਉਹ ਵੀ ਹੈ ਨਾ, ਰੁਪਈਆ ਗਿਆਰਾਂ ਸੌ ਤੋਂ ਖਰਚਿਆ ਉਹਦੇ ਤੇ, ਤੇ ਉਹ ਵੀ ਖਰਾਬ ਜੀ ਥੋੜੀ ਹੋ ਗਈ। ਮੈਂ ਤੇ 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 ਕੰਪਲੇਂਟ ਨਹੀਂ ਦੇ ਸਕਦੇ ਆਪਾਂ ਉਹਨਾਂ ਨੂੰ ਵੀ ਇਹ ਖਰਾਬ ਹੋ ਗਈ?
ਆਹੋ, ਉਹ ਤੇ ਕਰੈਕ ਆ ਗਿਆ, ਕਰੈਕ ਆ ਗਿਆ। ਇਹਦੀ ਕਾਹਦੀ ਕੰਪਲੇਂਟ ਦੇਵਾਂਗੇ? ਉਹਨਾਂ ਕਹਿਣਾ ਤੁਹਾਡੀਆਂ ਜਨਾਨੀਆਂ ਨੇ ਨਹੀਂ ਭੇਜੀ।
ਸਰਫ ਨਹੀਂ ਚੰਗੀ ਵਰਤੀ ਉਹਨਾਂ ਕਹਿਣਾ, ਗੱਲ ਸਾਡੀ ਸਰਫ ਤੇ ਮੁਕਾ ਦੇਣੀ ਬਾਅਦ 'ਚ।
ਉਹਨਾਂ ਕਹਿਣਾ ਸਰਫ ਵੀ ਰੈੱਡ ਟੇਪ ਦੀ ਖੜੋ।
ਆਹ ਸਰਫ ਵੀ ਰੈੱਡ ਟੇਪ ਦੀ।
ਠੀਕ ਹੈ ਤਾਂ
ਹਾਂ ਚਲੋ ਬਸ ਇਹਦੇ ਇੱਥੇ ਗੁਰੂ ਕਾਲੇ ਕਾਲੇ ਜਿਹੇ ਲੱਗਣ ਦੇ ਮੈਨੂੰ ਲੱਗਦਾ ਆਪਾਂ। ਨਹੀਂ, ਇੰਨੇ ਵੀ ਨਹੀਂ ਲੱਗਣ ਦੇ। ਨਹੀਂ ਭਾਜੋ, ਵੈਸੇ ਆ ਵੀ ਘੈਂਟ ਜੇ, ਇਹਦੇ ਵੀ ਮਗਰ ਰੈੱਡ ਟੇਪ ਲਿਖਿਆ, ਵਿਖਾਵਾ ਹੋ ਜਾਣਾ ਵਧੀਆ। ਆਹ ਥੱਲੇ ਵੀ ਹੋਰ ਵੀ ਆਵੇ, ਚੱਕਰ ਵਿਊ ਜੇ ਬਣੇ ਜਾਵੇ।
ਚੱਕਰ ਵੀ ਤੇ ਸਾਡਾ ਬਣਨਾ ਜਦੋਂ ਪੈਸੇ ਦੇਣੇ।
ਉਹਨੇ ਕਹਿਣਾ ਸਰ ਇਹ ਤੁਹਾਡਾ ਹੋ ਗਿਆ ਸੀ ਕਿੰਨਾ ਉਹ ਦੋ ਹਜ਼ਾਰ, ਨਹੀਂ ਦੋ ਹਜ਼ਾਰ ਦੇ ਤੇ ਉਹ ਦੂਜਾ ਆ ਵੀ ਲੈਣੀ ਆ, ਆ ਵੀ ਲੈਣੀ ਆ, ਆ ਵੀ ਲੈਣੀ ਆ।
ਦੋ ਦੋ ਹਜ਼ਾਰ ਦੋ ਆ ਵੀ ਨਾ ਇਹਦਾ ਵੀ ਸਿਆਪਾ ਨਾ ਵੇ ਆ ਵੇ।
ਉਹ ਪਾਉਂ ਨਾਲਾ ਭਲਾ।
ਨਹੀਂ, ਹੁਣ ਹੁਣ ਮੈਂ ਦੇ ਸਕਦਾ ਦੋ ਹਜ਼ਾਰ।
ਨਹੀਂ ਨਹੀਂ, ਪੂਰੀ ਭਾਜੀ ਘੈਂਟ ਗੱਲਬਾਤ ਜੀ। ਆਹ ਟੋਪੀ ਬੜੀ ਜਾਂਦੀ ਭਾਜੀ ਤੁਹਾਨੂੰ। ਓਏ ਹੋਏ ਹੋਏ, ਮੈਂ ਨਾ ਜਾ ਲੈ ਆਹੋ ਤੇ ਹੌਲੀ ਹੌਲੀ ਸਾਰਾ ਕੁਝ।
ਆ ਵੀ ਦੇ ਯਾਰ।
ਉਹ ਤੇਰੋ ਇੱਧਰ ਨੂੰ ਹੋਇਓ, ਇੱਧਰ ਨੂੰ।
ਓਏ
ਉਹ ਕਿਆ ਹੀ ਗੱਲਾਂ ਬਾਤਾਂ, ਮੈਂ ਨਾ ਵੀ ਮੁੰਡਾ ਤਾਂ ਐਂ ਲੱਗਣ ਦਿਆ ਵੀ ਜਿੱਦਾਂ ਹੁਣੇ ਜਿੱਦਾਂ
ਆ ਸਾਰੇ ਪੰਪੀ ਇਹਨੂੰ ਹੁਣ ਇਹ ਲੈ ਹੀ ਦਵਾਂ ਬਸ, ਤੇ ਇਹਨਾਂ ਕਿਹੜਾ ਪਵਣੀ ਆ ਤੇ ਮੈਂ ਪਾ ਲੈਣੀ।
ਹੁਣੇ ਜਿੱਦਾਂ ਥਾਈਲੈਂਡ ਚੱਲੇ ਹੁੰਦੇ ਭਾਜੀ ਤੁਸੀਂ। ਤੇਰਾ ਭਲਾ ਫੋਟੋ ਖਿੱਚਦੇ ਰੋਜਾ, ਪਰ ਮੈਨੂੰ ਨਹੀਂ ਪਤਾ।
ਇੰਨੇ ਨਹੀਂ ਉਹ ਅੱਛਾ ਮੇਰੀ ਗੱਲ ਸੁਣ, ਨਹੀਂ ਨਹੀਂ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣ।
ਪਹਿਲੇ ਭਾਜੀ ਮੇਰੀਆਂ ਫੋਟੋਆਂ ਬਾਅਦ ਚੋਂ ਤੁਹਾਡੀਆਂ ਬਾਹਰ ਜਾ ਕੇ ਖਿੱਚ ਦਾਂਗੇ ਨਾ।
ਆ ਆ ਕੈਪ, ਆ ਟੀ-ਸ਼ਰਟ ਤੂੰ ਨਾ ਲਿਫਾਫੇ 'ਚ ਪਾ ਕੇ ਲੈ।
ਐ ਨਹੀਂ ਨਹੀਂ, ਪਹਿਲੇ ਮੇਰੀਆਂ ਫੋਟੋਆਂ।
ਹੁਣ ਤੇ ਹੁਣ ਤੇ ਅਸੀਂ ਇੱਦਾਂ ਹੀ ਆ ਬੰਦੇ।
ਨਹੀਂ ਨਹੀਂ, ਪਹਿਲੇ ਮੇਰੀਆਂ ਫੋਟੋਆਂ ਲਾਓ, ਮਾੜਾ ਜਿਹਾ ਲੀੜੇ ਲਾਓ ਹਾੜੇ।
ਮੇਰੀ ਗੱਲ ਸੁਣ, ਫੋਟੋਆਂ ਖਿੱਚਦੇ ਨੇ, ਪੈਸੇ ਪੈਸੇ ਤੂੰ ਦੇ ਦੇ।
ਹੂੰ, ਉਹ ਸੱਚ ਉੱਥੇ ਹੋਰ ਹੈਗੀਆਂ। ਨਹੀਂ, ਗੱਲ ਸੁਣੋ, ਉੱਥੇ ਹੋਰ ਹੈਗੀਆਂ, ਮੰਮੀ ਇੱਕ ਇੱਕ ਪਾ ਲੈਂਦਾ। ਫੋਟੋ ਫੋਟੋਆਂ ਕਰਕੇ ਤੇ ਇੱਕ ਇੱਕ ਪੀਸ ਲੈ ਲਾਂਗੇ।
ਅੱਜ ਮੈਂ ਅੱਜ ਮੈਂ ਦੁਕਾਨਾਂ ਵਾਲਾ ਲੱਗਣ ਦੇਣਾ ਹਾਂ।
ਨਹੀਂ ਨਹੀਂ ਗੁਰੂਆ, ਮੈਂ ਨਾ ਭਾਜੀ ਟੌਰੀ ਟਾਰੀ ਲੱਗਣ ਦੀ ਆ ਤੇ।
ਹੋਰ ਪੰਪ ਦੇ ਪੰਪ, ਪੈਸੇ ਤੂੰ ਹੀ ਦਵੇਂਗਾ।
ਨਹੀਂ ਨਹੀਂ ਨਹੀਂ, ਇੱਕ ਗੱਲ ਹੈਗੀ ਜੇ ਵੈਸੇ, ਪੂਰੇ ਬੰਬ ਲੱਗਣ। ਨਹੀਂ, ਇੱਕ ਹੁੰਦਾ ਭਾਜੀ ਵੀ ਮਤਲਬ ਵੀ ਇੱਧਰ ਦੇਖੋ, ਇੰਨਾ ਕੁ ਬਸ ਮਾੜਾ ਮੋਟਾ ਹੀ ਬਸ।
ਇੱਕ ਨਾ ਪੰਪ
ਮੈਂ ਨਾ ਟੌਰੀ ਟਾਡੀ ਲੱਗਣ ਦੀ ਹੈ।
ਪੰਪ ਇਹ ਪ੍ਰੈਸ਼ਰ ਆ ਭਾਜੀ ਨਾ।
ਨਹੀਂ ਨਹੀਂ ਬ- ਭਾਈ, ਅ, ਤੁਸੀਂ ਦੱਸੋ, ਆਡੀਅੰਸ ਆਡੀਅੰਸ ਦੱਸੂਗੀ, ਆਡੀਅੰਸ ਇਹ ਤਾਂ ਚੱਲ ਹੁਣ ਕਮੈਂਟਾਂ 'ਚ ਬਾਅਦ 'ਚ ਦੱਸੂਗੀ। ਪਰ ਇਹਨਾਂ ਭਾਜੀ ਸਾਰਿਆਂ ਨੇ ਇਹੋ ਕਹਿਣਾ ਵੀ ਵਧੀਆ ਲੱਗਣ ਦੇ, ਵਧੀਆ ਲੱਗਣ ਦੇ, ਪੂਰੇ ਗੱਲਬਾਤ ਲੱਗਣ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਡੀਅੰਸ ਨੇ ਅਜੇ ਪੈਸੇ ਨਹੀਂ ਦੇਣੇ ਆਪਾਂ ਨੂੰ।
ਹਾਂ, ਤੇ ਭਾਜੀ ਐਦਾਂ ਆਪਾਂ ਕਰਾਂਗੇ ਨਾ, ਐਦਾਂ ਲ ਇਹ ਐਦਾਂ ਆਪਾਂ ਲਵਾਂਗੇ ਨਾ ਤਾਂ ਫੇਰ ਹੀ ਆਪਾਂ ਐਡੀਡਸ, ਗੱਲ ਸੁਣੋ, ਫੇਰ ਹੀ ਆਪਾਂ ਐਡੀਡਸ ਗੁੱਚੀ ਤੱਕ ਪਹੁੰਚਾਂਗੇ।
ਹੁਣੇ ਭਾਜੀ ਅਜੇ ਹੁਣੇ ਸੱਚਾਈ ਦੱਸੀ ਆ। ਉਹ ਮੇਰਾ ਮੋਟਰ ਮੈਂ
ਤੇ ਜੇ ਆਪਾਂ ਹੁਣੇ ਇੰਨਾ ਇੰਨਾ ਇੰਨੇ ਕੁ ਪੈਸਿਆਂ ਤੋਂ ਡਰ ਗਏ ਤੇ ਫਿਰ ਫਿਰ ਬਸ ਕਰ ਲੀਆਂ ਕਮਾਈਆਂ, ਲੱਲੇ ਵੱਡੇ ਫੋਨ ਤੇ ਲੱਲੇ ਵੱਡੇ ਲੀੜੇ।
ਓਏ ਕੱਛਿਆਂ ਦੀ ਤੂੰ ਪਾਰਟੀ ਲੈ ਲੈਣਾ ਮੇਰੇ ਕੋ, ਮੇਰੇ ਕੱਛਿਆਂ ਦੀ ਪਾਰਟੀ ਤੂੰ ਲੈ ਲੈਣਾ।
ਉਹ ਬਸ ਫਿਰ ਆਹ ਜਿਹੜੀ ਚੀਜ਼ ਹੈ ਨਾ ਆਹ ਜਿਹੜੀ ਤੇ ਆਹ ਜਿਹੜੀ, ਇਹ ਦਿਲ ਲੁੱਟਣ ਦੀ ਜੇ, ਇਹ ਦਿਲ ਲੁੱਟਣ ਦੀ ਜੇ।
ਰੱਬਾ, ਕਿੱਥੋਂ ਤੂੰ ਮੈਂ ਚੋਂ ਗੱਲਾਂ ਕੱਢਣ ਦਿਆ ਆ, ਤੂੰ ਕਿੱਥੋਂ ਗੱਲਾਂ।
ਇਹ ਇਹ ਦਿਲ ਲੁੱਟਣ ਦੀ, ਉਹਨਾਂ ਮੈਨੂੰ ਲੁੱਟ ਲਿਆ। ਉਹ ਨਹੀਂ ਨਹੀਂ ਨਹੀਂ, ਚਲੋ ਭਾਜੀ ਆਓ, ਆ ਗਏ ਭਾਜੀ, ਆ ਗਏ ਬਾਹਰ ਆ ਗਏ।
ਖੋਟੀ ਨੀਤ ਆ ਤੇਰੀ। ਉਧਰ ਕੋਈ ਨਹੀਂ ਹੈਗਾ, ਮੈਨੂੰ ਪਤਾ ਆ, ਉਹ ਨਹੀਂ ਕਹਿੰਦੇ ਏਦਾਂ।
ਨਹੀਂ, ਆ ਜਾਓ ਫਿਰ, ਆ ਜਾਓ। ਮੇਰੀਆਂ ਫੋਟੋ ਖਿੱਚੋ ਪਹਿਲੇ। ਹਲੋ, ਲਾ ਦੋ ਹੁਣ।
ਉਹਦਾ ਲਾ ਜੀਤ ਨਹੀਂ ਕਰਨ ਦਿਆ ਹੱਥ ਲੈ।
ਆਹਾ, ਲੋਨ ਨੂੰ ਜੀ ਨਹੀਂ ਕਰਨ ਦਿਆ,
ਸੋਰੀ, ਮੈਂ ਦੰਦ ਫੜ।
ਪੈਸੇ ਦੇਣ ਨੂੰ ਵੀ ਨਹੀਂ ਜੀ ਕਰਨ ਦਿਆ ਤੇ ਲੋਨ ਨੂੰ ਵੀ ਨਹੀਂ ਜੀ ਕਰਨ ਦਿਆ। ਵੇਖ ਲਓ ਲੋਕੋ, ਨਹੀਂ ਆਹ ਜਿਹੜੀ ਚੀਜ਼ ਉਹਨਾਂ ਬਣਾਤੀ ਹੈ ਇਹ ਨੇ ਗੁਰੂਆ, ਆਹ ਮੈਂ ਐਵੇਂ ਕੱਲ ਪੈਸੇ ਖਰਚ ਆਇਆ ਵਾਂ।
ਇਹ ਹੁਣ ਤੂੰ ਲੈ ਲਈ ਆ ਪ੍ਰੋ ਦੇਖ।
ਨਹੀਂ ਲੈਣੀ ਤੇ ਆ ਵੀ ਹੈ ਭਾਜੀ।
ਨਹੀਂ, ਹੁਣ ਹੁਣ ਤੂੰ ਲੈ ਲਈ ਆ, ਹੁਣ ਇਹ
ਹੂੰ, ਨਹੀਂ, ਇਹ ਵੀ ਆਪਾਂ ਯਾਰ ਇਹ ਵੀ ਵਧੀਆ ਚੀਜ਼ ਬਣਾਈ ਹੋਈ ਹੈ ਨਾ। ਲੈ ਤੇ ਵਧੀਆ ਨੂੰ ਵਧੀਆ ਕਹਿਣਾ ਬੰਦੇ ਨੇ। ਓਏ ਹੋਏ, ਜੇ ਕਦੇ ਮੈਨੂੰ ਕੱਲ ਇਹੋ ਮਿਲ ਜਾਂਦੀ ਨਾ, ਕੱਲ ਕਿਤੇ ਨੂੰ ਮੈਂ ਆ ਜਾਂਦਾ ਤੇ ਮੈਂ ਫਿਰ ਇਹੋ ਲੈਣੀ ਸੀ। ਕਿਉਂ ਭਾਜੀ?
ਉਹ ਪਾਓ ਨਾ, ਏਦਾਂ ਰਹਿਣ ਦੋ ਬਸ। ਮੇਰੀਆਂ ਉਹ ਫੋਟੋ ਫੋਟੋਆਂ ਕਰਕੇ ਤੇ ਬਾਅਦ 'ਚ ਫਿਰ ਉਹ ਪਾ ਲਿਓ ਤੁਸੀਂ।
ਵੈਸੇ ਮੈਂ ਨੰਗਾ ਤੁਰਿਆ ਫਿਰਾਂ।
ਚੱਲ ਫਿਰ ਲਾ ਲਓ, ਪਾ ਲਓ ਫਿਰ।
ਬੱਲੇ ਸਿਆਣੀ।
ਨਹੀਂ, ਮੈਂ ਫੋਟੋਆਂ ਇੱਕ ਦੋ ਕਰਨੀਆਂ ਬਾਅਦ ਚ ਯਾਰ ਫੋਟੋਆਂ।
ਇਸੇ ਨੂੰ ਐਡਜਸਟ ਕਰਨਾ ਪੈਣਾ।
ਪੀਸ ਹੋਣਗੇ ਪਰ ਉਹ ਲੱਭਣ ਵਾਲੇ ਇਸ ਟਾਈਮ ਡੱਬਿਆਂ 'ਚ ਸਾਰੇ।
ਕੋਈ ਨਹੀਂ ਬ్రో, ਆ ਗਿਆ ਪਸੰਦ ਸਾਨੂੰ।
ਆ ਗਿਆ ਪਸੰਦ। ਨਹੀਂ, ਇਹੋ ਵਾਰੀ ਵਾਰੀ ਪਾ ਲੈਣਾ ਵੀਰਾ ਵੀਰਾ।
ਨਾ ਭਾਈ ਨਾ,
ਮੇਰੀ ਇੱਜ਼ਤ ਦਾ ਫਲੂਦਾ।
ਤੇਰਾ ਹੋਰ ਨਹੀਂ ਕੋ ਹੁੰਦਿਆ, ਤੇਰੇ ਤਾਂ ਸਰੀਰ ਦੀ ਬਣਾਉਣੀ ਗੁਰੂਆ।
ਉਹ ਜਾਓ ਭਾਜੀ, ਆਡੀਅੰਸ ਨੂੰ ਕੀ ਦਿਖਾਉਣਾ ਯਾਰ, ਤੁਸੀਂ ਬੰਦ ਕਰੋ ਦੋ ਮਿੰਟ, ਰੁਕ ਜਾਓ ਮਾੜਾ ਜਿਹਾ।
ਆਡੀਅੰਸ ਨੇ ਉਹ ਕਿੱਦਾਂ ਢੱਕ ਢੱਕ ਕੇ ਪਾਉਂਦਾ।
ਮੈਨੂੰ ਯਾਰ ਸ਼ਰਮ ਜੀ ਆਉਂਦੀ। ਲੈ ਉਹ ਮੈਂ ਨਹੀਂ ਮੈਂ
ਚੱਲ ਚੱਲ ਚੱਲ, ਪਾ ਕੇ ਪਾ, ਛੇਤੀ ਪਾ, ਫੋਟੋਆਂ ਦੋ ਖਿੱਚ ਕੇ ਘਰ ਨੂੰ ਹੋਈਏਗਾ।
ਲੈ। ਹੂੰ
ਉੱਥੇ ਉੱਥੇ ਮਾਂ ਦਾ ਆਟੇ ਨੂੰ ਤਰਸਣ ਡਈ ਆ, ਇੱਥੇ ਰੈੱਡ ਟੇਪਾਂ 'ਚ ਲੀੜੇ ਲਈ ਜਾਂਦੇ ਆ। ਨਹੀਂ ਉਦਾਂ ਧਰਮ ਸੱਚੀ ਗੱਲ ਮੰਨੇ, ਮਤਲਬ ਮੈਂ ਝੂਠ ਨਹੀਂ ਬੋਲਦਾ ਹੈਂ।
ਟੌਰ ਲੱਗਣ ਦੀ ਸੀ ਨਾ।
ਨਹੀਂ ਨਹੀਂ, ਝੂਠ ਨਹੀਂ ਬੋਲਦਾ, ਤੈਨੂੰ ਨਹੀਂ ਉਹ ਗੁਰੂ ਇੰਨੇ ਫੱਬੇ।
ਅੱਛਾ ਅੱਛਾ, ਆਓ ਪੁੱਛ ਲੈਣੇ ਵੀਰ ਨੂੰ ਹੁਣ।
ਵੀਰ ਮਾਮਾ ਲੱਗਦਾ ਇੱਧਰ, ਮੈਂ ਮੇਰੇ ਮੇਰੇ ਤੇ ਨਹੀਂ ਯਕੀਨ।
ਭਾਈ ਆਇਓ ਮਾੜਾ ਜਿਹਾ। ਦੱਸਿਓ ਵੀ ਮੈਂ ਜ਼ਿਆਦਾ ਸੋਹਣਾ ਲੱਗਣ ਦਿਆਂ ਕਿ ਭਾਈ ਲੱਗਣ ਦਿਆ। ਸੱਚੋ ਸੱਚ ਦੱਸਣਾ ਜੇ ਵੀਡੀਓ ਬਣਦੀ ਜਾਂ ਅਸੀਂ ਬਲੌਗ ਬਣਾਉਂਦੇ, ਝੂਠ ਨਹੀਂ ਮਾਰਨਾ। ਦੱਸਿਓ, ਵੇਖ ਲਓ, ਲੱਗ ਲੈ ਕੇ ਮੈਂ ਪੈਸੇ ਮੈਂ ਦੇ ਦੇ ਜੀ।
ਠੀਕ ਹੈ ਸਰ, ਵਧੀਆ ਲੱਗੇ।
ਨਹੀਂ ਨਹੀਂ, ਜ਼ਿਆਦਾ ਕੌਣ ਵਧੀਆ ਲੱਗਣ ਦਿਆ?
ਇਹ ਤੁਸੀਂ ਸਰ।
ਬਸ ਕਰੋ ਹੀ ਹੈ।
ਚੱਲ ਤੂੰ ਹੀ ਪੈਸੇ ਦੋ।
ਦੇ ਦੇ, ਵਧੀਆ ਤੇ ਮੈਂ ਲੱਗਣ ਦੇ ਵੈਸੇ।
ਨਹੀਂ ਨਹੀਂ ਨਾ, ਚੱਲ ਬਸ ਕਰ ਹੁਣ ਫੇਰ।
ਤੇਰਾ ਪਤਾ ਬੰਦ ਦੇ।
ਨਹੀਂ ਨਹੀਂ, ਟੌਰ ਟੌਰ।
ਮੈਂ ਨਾ ਟੌਰਾਂ ਹੀ ਆਪਣੀ। ਆਓ ਮਾੜਾ ਜਿਹਾ ਬਾਹਰ ਨੂੰ ਤੱਕ।
ਚੱਲ ਮੁੜਿਆ ਮੁੜਿਆ, ਸੋਹਣਾ ਲੱਗਣ ਦਿਆ।
ਮੈਂ ਮਾੜੀ ਜੀ ਮੈਂ ਵਾਕ ਕਰਕੇ
ਵਾਕ ਦੱਸ ਚੌੜਾ ਹੋਈ ਜਾਂਦੇ ਈ।
ਟੌਰਾਂ ਹੀ ਆਪਣੀਆਂ ਮੈਂ ਲਾਗੇ ਬੰਨੇ ਭੈਣ ਪਤਾ ਲੱਗ ਜੇ ਰੈੱਡ ਟੇਪ, ਰੈੱਡ ਟੇਪ, ਬੂਟ ਵੀ ਰੈੱਡ ਟੇਪ ਦੇ ਘਰੇ ਪਏ ਆ ਵੀ ਪਾ ਕੇ ਤੇ ਵੇਖੀ ਸਵੇਰੇ ਚੜ੍ਹਦਾ ਟੌਰ ਫਿਰ ਐਂਡ ਕਰੋ।
ਦਾਗਾ ਲੱਗਾ ਹੈਂ?
ਸ਼ੂ ਵਗੈਰਾ ਦੇਖਣੇ ਨਾ, ਆਫਰ 'ਚ ਚੱਲਦੇ ਪਏ।
ਨਹੀਂ, ਸ਼ੂ ਬ్రో ਹੈਗੇ ਆ ਉਹਦੇ।
ਬਾਈ ਸੌ 'ਚ ਦੋ ਪੇਅਰ।
ਸ਼ੂ ਅਜੇ ਹੈਗੇ ਵੈਸੇ। ਕਿੰਨੇ ਤੋਂ?
ਬਾਈ ਸੌ 'ਚ ਦੋ ਪੇਅਰ।
ਤੂੰ ਭਰਾਵਾ ਲਗਾਵੇਂਗਾ ਮੈਨੂੰ।
ਉਹ ਪਾਜੋ ਆ ਫਿਰ ਵਧੀਆ ਨਹੀਂ ਸੀ ਐਵੇਂ ਉੱਥੇ ਕਿੰਨੇ ਪੈਂਤੀ ਸੌ, ਤਿੰਨ ਹਜ਼ਾਰ ਕਿੰਨਾ,
ਬਾਈ ਸੌ ਦੇ ਦੋ, ਉੱਥੇ ਚੌਵੀ ਸੌ ਪੁੱਛਦੇ ਸੀ।
ਚੌਵੀ ਸੌ ਕੁ ਦੇ ਸੀ
ਹਾਂ,
ਯਾਰ। ਹੁਣ ਤੇ ਵੀਰ ਵੀ ਲਾਲਚ ਜਿਹਾ ਦੇ ਦਿੰਦੇ ਆ, ਕੀ ਕਰੀਏ ਹੁਣ।
ਕੀ ਮਰਨੀ ਆ।
ਨਹੀਂ ਭਾਜੀ, ਉਹ ਤੇ ਤੁਸੀਂ ਲਿਆ ਸੀ ਜੋੜਾ ਤੇ ਹੁਣ ਜੋੜਾ ਫਿਰ ਮੇਰਾ ਬਣਦਾ।
ਹੁਣ ਦੋ ਮਿੰਟ ਆ ਫਿਰ।
ਦੋ ਮਿੰਟ, ਬਾਈ ਸੌ ਦੇ ਦੋ।
ਬਾਈ ਸੌ ਦੇ ਦੋ। ਮੈਨੂੰ ਨਹੀਂ ਪਤਾ।
ਭਾਜੀ ਰੋਜੋ ਭਾਈ ਬਾਜੂ ਇਹ ਸਮਝ ਲੈ ਲਿਆ ਆਪਾਂ, ਆਜੋ ਲੈ ਆਓ ਤੁਸੀਂ।
ਜਦੋਂ
ਸਿਕਸ ਆ ਗਿਆ, ਕੋਈ ਗੱਲ ਨਹੀਂ। ਹਾਂਜੀ, ਕਰੋ ਚੈੱਕ ਮੁੰਡਿਓ, ਭਾਜੀ ਆਂਦੇ ਜੋੜੇ ਲੈ ਕੇ ਦੇਈ ਜਾਂਦੇ, ਘਸ ਗਏ ਆ।
ਜਦੋਂ ਆਹ ਸ਼ੂਜ਼ ਤੇ ਚਿੱਟੀ ਟੀ-ਸ਼ਰਟ ਤੇ ਉਹ ਜਿਹੜੀ ਕੈਪ ਜਦੋਂ ਮੈਂ ਪਾਈ ਨਾ, ਵੇਖੀ
ਹੂੰ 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 ਕੀ ਵੇਖੀ?
ਵੇਖੀ ਕੁੜੀਆਂ ਸੰਗਦੀਆਂ।
ਅੱਛਾ, ਨਹੀਂ ਸੰਗਦੇ ਤੇ ਆ ਕੀ ਹੋਇਆ?
ਇਹ ਫੀਲਿੰਗ ਆ।
ਉਹ ਨਹੀਂ, ਅ, ਸਾਰਿਆਂ ਨੂੰ ਇੱਕ ਵਾਰੀ ਮਾੜਾ ਜਿਹਾ ਦੱਸ ਦਈਏ ਵੀ ਆਪਣੇ ਇੱਥੇ ਆ ਜੰਡਿਆਲਾ ਗੁਰੂ ਜਿਹੜੇ ਆ ਮਾਰਕੀਟ ਓਪਨ ਹੋਈ ਹੈ ਨਾ, ਤੇ ਇੱਥੇ ਉਹ ਦੂਜੀ ਵੱਡੀ ਟੋਪੀ ਤੇ ਚੱਲ ਕੋਈ ਨਹੀਂ, ਬਾਅਦ ਚ ਪਾਉਂਦੇ। ਉਹ ਉਹ ਵੱਡੀ ਉਹ ਮਤਲਬ ਵੀ ਤੁਹਾਨੂੰ ਪਤਾ ਫਿਰ ਸ਼ੋਅ ਆਫ ਤੁਹਾਨੂੰ ਪਤਾ ਪੰਜਾਬੀਆਂ ਥੋੜ੍ਹਾ ਕਰਨਾ ਬਣਦਾ। ਵੱਡੀ ਟੋਪੀ ਲੈ ਲਈ ਆਪਾਂ, ਵੱਡੇ ਬੂਟ ਵੀ ਲੈ ਲਿਆ। ਇੱਕ ਬੂਟ ਪਹਿਲੇ ਵੀ ਜੋੜਾ ਲਿਆ ਵਾ, ਉਹ ਉੱਧਰੋਂ ਲਿਆ, ਦੂਸਰਾ ਆਪਾਂ ਅੰਮ੍ਰਿਤਸਰ ਲਾਗੇ, ਉਹ ਅਲਫਾ ਵਨ ਲਾਗੇ ਰੈਡ ਟੇਪ ਦਾ, ਤੇ ਉਹ ਥੋੜ੍ਹਾ ਜਿਹਾ ਮਹਿੰਗਾ ਪੈ ਗਿਆ ਕੰਮ ਦਾ।
ਉਹ ਪਤਾ ਹੀ ਆ, ਪਤਾ ਹੀ ਆ ਉਹਨਾਂ ਨੂੰ।
ਇੱਥੇ ਥੋੜ੍ਹਾ ਠੀਕ ਆ। ਇੱਥੇ ਆ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਜਿਹੜੀ ਗੱਲ ਸੱਚਾਈ ਆ, ਸਾਫ਼ ਸਾਫ਼ ਬਾਅਦ ਚੋਂ ਦੱਸਦੇ। ਚਲੋ ਫਿਰ ਹਜੇ ਚੀਜ਼ ਲੈ ਲਈ ਤੇ ਇੱਕ ਜੋੜਾ ਇੱਧਰੋਂ ਲੈ ਲਿਆ, ਇੱਕ ਆਪਾਂ ਉੱਧਰੋਂ ਲੈ ਲੈਣਾ ਵਾ। ਮੈਂ ਨਾ ਵੀ ਅੱਜ ਤੇ ਐਂ ਲੱਗਣ ਦਿਆ ਵੀ ਜਿੱਦਾਂ ਨਾ ਪਤਾ ਨਹੀਂ ਕੀ ਲੁੱਟ ਕੇ ਲਿਆਏ ਆ।
ਐਸ ਵੇਲੇ ਤੈਨੂੰ ਆ ਦੁਨੀਆ ਨੂੰ ਜਾਵੇਂ।
ਭਾਵੇਂ ਉਹ ਭਾਜੀ ਆਪਣੇ ਵੱਲ ਕੋਈ ਛਾਪਾ ਛੁਪਾ ਗਏ ਹੁਣ, ਹਾਂ ਉਹਨਾਂ ਕਹਿਣਾ ਵੀ ਇਹ ਜ਼ਿਆਦਾ ਹਨੇਰੀ ਲਿਆਉਂਦੇ ਆ।
ਇਨਕਮ ਟੈਕਸ ਵਾਲਾ ਪਵਾ ਲੈਣਾ ਜਿਹੜੇ ਹਿਸਾਬ ਨਾਲ ਆਪਾਂ ਚੱਲਣ ਡਏ ਆ।
ਵੀਡੀਓ ਸ਼ੀਡੀਓ ਜਿੱਦਾਂ ਬਣਦੀ ਨਾ ਜਿਹੜੀਆਂ ਚੀਜ਼ਾਂ ਨਾਲ। ਇੱਕ ਜੋੜਾ ਆਹ ਪਸੰਦ ਕੀਤਾ ਤੇ ਇੱਕ ਭਾਜੀ ਉਹਨਾਂ ਜਿਹੜਾ ਕਾਲਾ ਲੈ ਲਿਆ। ਵਿਖਾਇਓ ਕਾਲਾ ਮਾੜਾ ਜਿਹਾ।
ਕੀ ਕਾਲਾ ਵਿਖਾਏ ਹੋਏ ਮਾੜਾ ਜਿਹਾ।
ਓਏ ਹੋਏ, ਕਰੋ ਚੈੱਕ, ਕਿਆ ਹੀ ਗੱਲਾਂ ਬਾਤਾਂ।
ਮੈਂ ਭਲਾ ਪਾ
ਪਾ ਕੇ ਵਿਖਾਓ ਹੁਣ ਪਾ ਕੇ ਵੀ। ਰੈਡ ਟਿਊਬ ਦੇ ਇਦਾਂ ਦੇ ਬੂਟ ਆ ਵੀ ਇਹਨਾਂ ਨੂੰ ਪਾ ਕੇ ਜਿੰਨਾ ਮਰਜ਼ੀ ਤੜਫੋ, ਜੋ ਮਰਜ਼ੀ ਕਰੋ, ਇਹਨਾਂ ਇਹ ਨਹੀਂ ਟੁੱਟਦੇ ਛੇਤੀ। ਇਹ ਕਿਤੇ ਮੈਂ ਸਕੂਲ ਵੇਲੇ ਪਾਉਂਦਾ ਹੁੰਦਾ ਤੇ ਹੁਣ ਮੇਰੇ ਕਿੰਨੇ ਜੋੜੇ ਬਚ ਜਾਣੇ ਜਿੰਨੇ ਖਰਾਬ ਕੀਤੇ।
ਨੰਬਰ ਜ਼ਿਆਦਾ ਆ ਜਾਣੇ ਫਿਰ।
ਹਾਂ, ਨਹੀਂ ਨਹੀਂ, ਵਧੀਆ ਵਧੀਆ, ਘੈਂਟ ਆ ਪੂਰੇ ਬੂਟ। ਤੇ ਆਪਾਂ ਲੈ ਲੱਗੇ ਇੱਕ ਇਹ ਜੋੜਾ ਤੇ ਇੱਕ ਆਹ ਜੋੜਾ।
ਕਈ ਦੂਜੇ ਹੀ ਲੈ ਆਉਣ, ਫਿਰ ਮੈਂ ਦੂਜੇ ਹੀ ਪਾ ਕੇ ਵੇਖਾਂ।
ਕਿਹੜਾ ਆਹ ਲਿਆਉਂਦੇ ਲਿਆਉਂਦੇ ਉਹਨਾਂ ਨੂੰ। ਚਲੋ ਯਾਰ ਫਿਰ ਛੇਤੀ ਕਰੋ ਮਾੜੀ।
ਕਿੰਨੀ ਛੇਤੀ ਕਰਨੀ ਆ।
ਉਹਨਾਂ ਨੂੰ ਜੋੜਾ ਨਹੀਂ ਲੱਭਣ ਦਿਆ ਤੇ ਭਾਜੀ ਉਹਨਾਂ ਨੇ ਇੱਕ ਜੋੜਾ ਉਹਨਾਂ ਨੂੰ ਲੈ ਕੇ ਤੇ ਫਰਾਰ। ਨਹੀਂ ਕਰੋ ਚੈੱਕ ਗਾਇਸ, ਘੈਂਟ ਮੈਨੂੰ ਲੱਗਣ ਦੇ ਵੈਸੇ ਹੀ ਜ਼ਿਆਦੇ ਹੈ ਨਾ, ਜ਼ਿਆਦੇ ਮੈਨੂੰ ਸੋਹਣੇ ਲੱਗਣ ਦੇ।
ਸੌ ਰੱਬ ਤੇ।
ਇਹ ਤੇ ਭਾਈ ਨਹੀਂ, ਇਹ ਇਹ ਮੇਰੇ ਹੁਣ।
ਨਹੀਂ ਭਾਜੀ, ਨਹੀਂ ਭਾਜੀ, ਮੇਰੇ
ਹਾਂ ਭਾਈ, ਇਦਾਂ ਨਾ ਤੁਰੋ ਯਾਰ। ਆ ਆ ਨਾ ਲੈ ਲਈਏ ਇੱਕ ਜੋੜਾ ਭਾਜੀ, ਇੱਧਰ ਵੇਖੋ,
ਉਹ ਗੁਰੂਆ ਗੱਗੂ ਗਿੱਲ ਵਾਲੀ ਚਾਲ ਆ।
ਆ ਚੈੱਕ ਕਰੋ ਹਨਾ, ਆ ਸਹੀ ਆ।
ਉਹ ਵਾਕਈ ਆ ਤੇ ਉਹਨੂੰ ਕਹਿ ਫਿਰ, ਕਹਿ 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 ਇਹਨੂੰ।
ਆ ਭਾਜੀ ਆ ਹੁਣ ਲਿਆਓ ਲੈ।
ਭਾਜੀ, ਇਹਦੇ ਨਾਲ ਦਾ ਰਹਿਣ ਦੋ, ਆਹ ਦੇ ਦੋ
ਇਹਦੇ ਨਾਲ ਦਾ, ਇਹਦੇ ਨਾਲ ਦਾ ਦੋ, ਇਹਦੇ ਨਾਲ ਦਾ ਕੱਢ ਕੇ ਦੋ ਯਾਰ। ਇਹ ਵਧੀਆ ਲੱਗਾ ਜੀ, ਉਹ ਤੇ ਡਿਜ਼ਾਈਨ ਵੀ ਕਿੱਡਾ ਸੋਹਣਾ।
ਯਾਰ, ਰਹਿਣ ਦਾ।
ਉਹ ਰਹਿਣ ਦੋ। ਹਾਂਜੀ, ਇੱਕ ਆਹ ਹੋ ਗਿਆ ਤੇ ਇੱਕ ਆਹ ਹੋ ਗਏ, ਕੱਢ ਲਿਆ ਇਹਨੂੰ।
ਠੀਕ ਹੈ, ਜਾਓ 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 ਜਾਓ।
ਮੁੰਡੇ ਕਰਕੇ ਸ਼ੋਪਿੰਗਾਂ ਤੇ ਮੈਂ ਨਾ ਵੀ ਭਾਜੀ ਹੁਣੀ ਵੀ ਆਂਦੇ ਵੀ ਰੌਣਕ ਲਾਤੀ ਤੁਸੀਂ ਤੇ ਆ ਕੇ, ਤੇ ਅਸੀਂ ਆਖਿਆ ਵੀ ਅਸੀਂ ਫਿਰ ਇਦਾਂ ਰੌਣਕ ਲਾਉਂਦੇ ਹੁੰਦੇ। ਕਿਉਂ ਭਾਈ, ਲੱਗ ਗਈ ਨਾ ਰੌਣਕ? ਧੰਨਵਾਦ, ਬਹੁਤ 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 ਵਧੀਆ ਡਿਸਕਾਊਂਟ ਦਵਾਇਆ ਵੀਰ ਹੁਣਾਂ ਨੇ, thank you, ਧੰਨਵਾਦ, ਸ਼ੁਕਰੀਆ। ਤੇ ਮੈਂ ਨਾ ਵੀ ਆ ਤੇ ਕਮਾਲ ਹੀ ਹੋਈ, ਸਾਈਂ ਜੀ ਬੈਠੇ ਨਾਲ ਜੀ, ਕਮਾਲ ਜੀ ਕਮਾਲ, ਆ ਤੇ ਕਮਾਲ ਹੀ ਹੋ ਗਈ। ਮੈਂ ਨਾ ਆਏ ਕਿਹੜੇ ਕੰਮ, ਹਾਂ ਕਰ ਕਿਹੜਾ ਕੰਮ ਦਿੱਤਾ, ਪਤਾ ਨਹੀਂ ਲੱਗਾ ਪੂਰਾ ਪੈਸਾ ਬੜਾ ਛਾਪੀਆਂ ਚੌੜੀਆਂ, ਕੁਝ ਵੀ ਹੋ ਸਕਦਾ, ਐਨ ਮੌਕੇ ਤੇ ਕੋਈ ਨਾ ਕੁਛ ਹੋ ਸਕਦਾ।
ਇਹ ਕਰਕੇ ਜ਼ਿੰਦਗੀ ਜ਼ਿੰਦਗੀ 'ਚ ਕੁਛ ਵੀ ਹੋ ਸਕਦਾ। ਚਲੋ ਦੁਪਹਿਰ ਹੋ ਗਿਆ ਪੰਜਾਬੀ ਜਿਹੜੀ
ਭਾਜੀ ਮੈਂ ਵੀਡੀਓ ਬਣਾਉਣੀ ਮਾੜੀ ਜੀ। ਆ ਦੂਜੇ ਬੂਟ ਕੱਢੋ ਤਾਂ ਮੈਂ ਵੀ ਪਾਵਾਂ। ਅੱਛਾ, ਮੈਨੂੰ ਨਹੀਂ ਪਤਾ, ਪਹਿਲੇ ਬੂਟ ਕੱਢੋ, ਮੈਂ ਵੀ ਪਾਉਣੇ ਆ ਹੁਣ। ਆਪ ਤੁਸੀਂ ਟੌਰ ਬਣੀ ਲੋਕਾਂ ਦੀ ਤੁਹਾਡੀ, ਲੋਕਾਂ ਵੇਖੋ ਲੋਕੋ, ਆ ਹੁੰਦੇ ਜੇ ਸ਼ਰੀਕ, ਆ ਵੇਲੋ ਆਪ ਨਵੇਂ ਬੂਟ, ਨਵੀਂ ਟੋਪੀ, ਨਵੀਂ ਟੀ-ਸ਼ਰਟ, ਤੇ ਇੱਧਰ ਵੀਰ ਨੂੰ ਵੇਖੋ ਚੱਪਲਾਂ 'ਚ, ਚੱਪਲਾਂ 'ਚ।
ਮੈਂ ਮੇਰੀ ਗੱਲ, ਇਹ ਤੇ ਆਪਣੀ ਮੈਂ ਉਦਾਂ ਲੱਗਣ ਦਿਆ ਜਿੱਦਾਂ ਬਾਹਰੋਂ ਨਹੀਂ ਰੋਡ ਤੋਂ ਕਿਸੇ ਚੁੱਕ ਕੇ ਗਰੀਬ,
ਹੂੰ। ਮੈਨੂੰ ਨਹੀਂ ਪਤਾ ਹੁਣ, ਪਹਿ- ਪਹਿਲੇ ਮੈਨੂੰ। ਹਾਂ ਹਾਂ
ਬਾਹਰੋਂ ਕਿਸੇ ਗਰੀਬ ਨੂੰ ਚੁੱਕ ਕੇ ਨਹੀਂ ਉਹ ਸ਼ੋਰੂਮ 'ਚ ਖੜਦੇ ਸੂਟ ਸਾਟ ਪਵਾ ਕੇ ਤੇ ਲਿਆਓ ਤੁਹਾਡੀਆਂ ਫੋਟੋਆਂ ਖਿੱਚੀਏ।
ਆਹੋ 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 ਆਹ, ਜਾਂ ਨ- ਨਵਾ ਧੋ ਕੇ ਤੇ ਜਿੱਦਾਂ ਉਹ ਕਰਨੀ ਨੀ ਡੈਡੀ ਉਦਾਂ ਹੋਇਆ ਪਿਆ। ਕੱਢੋ ਯਾਰ ਬੂਟ ਕੱਢੋ, ਇੱਥੇ ਪਾਉਣਾ ਮੈਂ ਬਾਹਰ। ਗੁਰਾ ਜਰਾਬਾਂ ਤੇ ਪਾਈਆਂ ਨੇ ਪਰ
ਕੋਈ ਨਹੀਂ, ਆਪਾਂ ਕਦੇ ਜਰਾਬਾਂ ਵਾਲੇ ਪਾਉਂਦੇ ਕਦੇ ਗੁਰੂਆ ਦੇ ਆਤੀ ਹੋ ਗਈ
ਆਹ ਮੈਂ ਨਾ ਪੂਰੀ ਆਤ ਹੋਈ। ਆਹ ਫੜੋ ਗੁਰਾ, ਇਹ ਜੇ ਟੋਪੀ ਸਗੋਂ ਇੱਕ ਹੋਰ ਲੈ ਲੈਂਦੇ ਨਾ ਭਾਈ।
ਭਿਖਾਰੀਆਂ।
ਚੱਲ ਟੋਪੀ ਵਾਰੀ ਵਾਰੀ ਪਾਉਂਦੇ ਫਿਰ ਆਪਾਂ।
ਮੇਰੇ ਵਾਲ ਕਿੱਲੋ ਜਾਣੇ ਹੁਣ
ਅੱਛਾ ਕੋਈ ਨਹੀਂ, ਸ਼ੀਸ਼ਾ ਲੈ ਦਿੰਦੇ ਤੁਹਾਨੂੰ ਉਥੋਂ ਦਸ ਦਾ ਸ਼ੀਸ਼ਾ ਹੁਣ।
ਭੈਣ ਚੋ ਅੰਦਰੇ ਪਵਾ ਲੈਣੇ ਸੀ ਤੂੰ ਤੇ ਗੁਰੂਆ
ਗੁਰਾ ਮੈਨੂੰ ਬਾਹਰ ਆਣ ਕੇ ਚੇਤਾ ਆਇਆ ਵੀ ਤੁਸੀਂ ਸੋਹਣੇ ਮਾੜੇ ਲੱਗਣ ਦੇ, ਤੇ ਮੰਮੀ ਲੱਗਣਾ ਫਿਰ ਤੇ ਮੈਨੂੰ ਨੀ ਪਤਾ ਬਸ। ਮੈਂ ਬੂਟ ਪਾਉਣਾ, ਵੱਡੇ ਬੂਟ ਪਾਵਾਂਗੇ ਵੀ, ਵੱਡੇ ਬੂਟ ਪਾਵਾਂਗੇ।
ਭੈਣ ਚੋ ਕਹਣਾ ਸ਼ਦਾਈ ਨਹੀਂ ਜਿੱਦਾਂ ਹੁੰਦੇ ਭੈਣ ਚੋ
ਓਏ ਉਹ ਤੇਰਾ ਬੜਾ ਅੱਜ ਡੈਡੀ ਬੜਾ।
ਉੱਲੂ ਬੰਦੇ।
ਨਹੀਂ ਨਹੀਂ ਠੀਕ ਹੈ, ਓਕੇ ਆ। ਕਰੋ ਗਾਇਸ ਚੈੱਕ, ਮੈਂ ਵੀ ਫਿਰ ਵੱਡੇ ਬੂਟ ਪਾ ਦੇ ਅੱਜ।
ਉਹ ਤੇਰੇ ਵੱਡਿਆਂ ਦੇ ਸਦਕੇ ਜਾਈਏ ਆ ਲੈ।
ਆਈ ਚਵਲ ਵਿੱਚ ਸੁੱਟ ਦੋ ਯਾਰ, ਕੀ ਕਰਨ ਦੇ ਜੇ ਸ਼ਰੇਆਮ ਲੋਕਾਂ ਸਾਹਮਣੇ ਬੇਇੱਜ਼ਤੀ ਕਰਾਉਣ ਦੇ ਜੇ। ਤੁਹਾਨੂੰ ਨੀ ਪਤਾ ਮੈਂ ਅੰਦਰੇ ਮੁੰਡੇ ਨੂੰ ਬੂਟ ਪਵਾ ਕੇ ਲਿਆਵਾਂ ਵੱਡੇ।
ਉਹ ਬੇਇੱਜ਼ਤੀ ਉਹਦੀ ਹੁੰਦੀ ਆ ਜਿਹਦੀ ਇੱਜ਼ਤ ਹੋਵੇ।
ਅੱਛਾ ਅੱਛਾ ਠੀਕ ਆ। ਆ ਮੇਰੇ ਵੱਲ ਨੂੰ ਘੁਮਾਓ ਕੈਮਰਾ ਮਾੜਾ ਜਿਹਾ ਭਲਾ, ਮੈਂ ਕਿੱਦਾਂ ਵਿਖਾਓ ਲੋਕਾਂ ਨੂੰ।
ਛੇਤੀ ਕਰਦਾ।
ਕਰੋ ਹਾਂ ਚੈੱਕ, ਕੌਣ ਸੋਹਣਾ ਲੱਗਣ ਦਿਆ।
ਵੇਖੋ ਲੋਕੋ, ਵੇਖੋ ਵੇਖੋ
ਇੱਧਰਲੇ ਬੰਨੇ ਮੈਂ ਇੱਧਰੋਂ ਸੋਹਣੀ ਆਉਂਦੀ ਡੈਸ਼ਿੰਗ। ਹੁਣ ਮੇਰੀ ਵੀਡੀਓ ਬਣਾਓ ਜਿੱਦਾਂ ਉਦੋਂ ਮੈਂ ਤੁਹਾਡੀ ਬਣਾ ਕੇ ਲਿਆਂਦੀ।
ਵੇਖੋ, ਮਤਲਬ ਕਿਸਮਤਾਂ ਇਦਾਂ ਬਦਲਦੀਆਂ ਆ। ਪੁਰਾਣੇ ਕੱਪੜੇ ਪਾ ਕੇ ਮਤਲਬ ਘਰੋਂ ਨਿਕਲੇ ਆ, ਪੁਰਾਣੀ ਕੈਪ ਹੀ ਚੱਪਲਾਂ ਪਾ ਕੇ ਨਿਕਲੇ ਆ, ਤੇ ਅਚਾਨਕ ਬੰਦਾ ਰੈੱਡ ਟੇਪ ਜਾਂਦਾ ਆ, ਆਪਣੇ ਦੁੱਖ ਸੁਣਾਉਂਦਾ ਕਿ ਮੈਂ ਮਤਲਬ ਸੱਚ ਬੋਲਣ ਡਿਆ ਜੀ, ਕੋਈ ਇਹੋ ਜਿਹੀ
ਨਹੀਂ ਇਹ ਵੀ ਇਹ ਵੀ ਦੱਸਾਂ ਵੀ ਪਹਿਲੇ ਬਰਗਰ ਕਿੰਗ ਰੋਣ ਦਿਆ ਹੁੰਦਾ ਬੰਦਾ ਹਨਾ, ਤੇ ਵੇਖੋ ਵੀ ਅਚਾਨਕ ਹੀ ਹਨਾ
ਆਹ ਤੇ ਰੋਣ ਡਿਆ ਹੁੰਦਾ ਬਰਗਰ ਕਿੰਗ ਬੰਦਾ ਵੀ ਕਿ ਹਾਂ ਐ ਐ ਸਮਾਂ ਬਦਲ ਸਕਦਾ ਭਾਜੀ।
ਐ ਸਮਾਂ ਬਦਲ ਜਾਂਦਾ ਐ।
ਥੋੜਾ ਜਿਹਾ ਨਾ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ, ਕੁਦਰਤ ਦੇ ਪਲਾਨ ਕੋਈ ਹੋਰ ਹੁੰਦੇ ਆ।
ਤੇ ਬਸ ਬਸ ਬਸ। ਤੇ ਅਸੀਂ ਹੁਣ ਇੱਥੇ ਥੋੜੀ ਚਾਦਰੀ ਮਾਰਨ ਆਏ ਆ, ਤੇ ਤੇ ਮੈਂ ਇੱਕੋ ਗੱਲ ਹੀ ਕਰੀ ਜਾਣੀ ਵੀ ਬਸ ਭਾਈ ਧਿਆਨ ਨਾਲ ਬੂਟ ਮੇਰੇ।
ਬੂਟ ਨਾ ਗੰਦੇ ਆ। ਇੱਕ ਤੇ ਮੈਂ ਨਾ ਗਾਣੇ ਬੜੇ ਲਾਏ ਹੁੰਦੇ ਆ ਤੇ ਆਏ ਹਾਏ ਹਾਏ ਹਾਏ, ਇਸ ਕਰਕੇ ਆਪਾਂ ਇੱਥੇ ਘੱਟ ਹੀ ਵੀਡੀਓ ਬਣਾਵਾਂਗੇ ਯਾਰ, ਇਦਾਂ ਹੀ ਆਪਾਂ ਵੇਖਾਂਗੇ, ਨਜ਼ਾਰੇ ਲਵਾਂਗੇ। ਪੂਰੀ ਇਹ ਗੱਲਬਾਤ ਆ, ਥੀਏਟਰ ਹੀ ਬਣਾਇਆ ਪੂਰਾ ਤੇ ਹੋਏ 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 ਹੋਏ, ਕਰੋ ਚੈੱਕ। ਅੱਜ ਮੈਂ ਨਾ ਮਾਸਾ ਰੌਣਕ ਮੇਲਾ ਹੈਗਾ। ਇੱਕ ਵਾਰੀ ਇਹਨੇ ਪਿਛਲੇ ਵਾਰੀ ਆਏ ਹਾਂ ਤੇ ਉਦੋਂ ਇੱਥੇ ਕੋਈ ਹੈ ਨਹੀਂ ਹੈ ਨਾ, ਤੇ ਹੁਣ ਵੇਲਾ ਐ ਪੂਰੀ ਰੌਣਕ ਸ਼ੌਣਕ ਲੱਗੀ ਪਈ ਹੈ, ਰੌਣਕ ਤੇ ਪੂਰੀ ਲੱਗੀ ਪਈ ਆ। ਬਾਕੀ ਘੱਟ ਵੱਧ ਹੀ ਵਿਖਾਵਾਂ, ਸਾਲੇ ਗਾਣੇ ਬੜੇ ਉੱਚੀ ਲਾਏ ਆ। ਵੀ ਇੱਧਰੋਂ ਤੇ ਅਸੀਂ ਉਹ ਆਏ ਆ ਤੇ ਇੱਥੇ ਕੋਈ ਖਾਸ ਐਡਾ ਜੇ ਰੌਣਕ ਮੇਲਾ ਮਤਲਬ ਵੀ ਲੱਗਾ ਹੀ ਨਹੀਂ ਤੇ
ਰੌਣਕ ਮੇਲਾ ਨਹੀਂ, ਪਰ ਜਿੰਨੇ ਲੋਕੀ ਹੈਗੇ ਉਹਨਾਂ ਨੇ ਖਾ
ਆ ਵੇਂਦੇ ਹੀ ਵੇਂਦੇ ਹੀ ਭਾਈ ਹਨਾ, ਵੇਂਦੇ ਹੀ ਮੇਰੇ ਵੱਲ ਹੀ ਵੇਖੀ ਜਾਂਦੇ ਸੀ ਵੀ ਇਹ ਬੜਾ
ਵੇਂਦੇ। ਇਹ ਇਹ ਬੜਾ ਇਹ ਬੜਾ ਲਿੱਸਾ ਜਿਹਾ ਹੋਇਆ ਅੱਜ, ਪੈਸੇ ਖਰਚਦੇ ਵਿਚਾਰੇ।
ਇਹ ਨਹੀਂ ਨਹੀਂ ਗੁਰੂ ਆ, ਪੈਸੇ ਤੇ ਪਤਾ ਨਹੀਂ ਲੱਗਾ ਤੇ ਨਹੀਂ, ਪਰ ਇਹ ਨਾ ਟੋਰ ਬਣ ਗਈ ਵੈਸੇ ਹਨਾ। ਨਹੀਂ ਵੈਸੇ ਪੂਰੀ ਗੱਲਬਾਤ ਮੈਂ ਨਾ ਵੀ ਇਧਰਲੇ ਬੰਨੇ ਆਓ ਭਾਜੀ ਤੇ ਨਹੀਂ ਬ-
ਔਰ ਆਪਣੀ ਹੁੰਦੀ ਕਦੋਂ ਨਹੀਂ, ਹੁੰਦੀ ਕਦੋਂ ਨਹੀਂ ਟੌਰ ਆਪਣੀ।
ਹੁਣ ਮਹਾਰਾਜ ਚਲੋ ਕਿਰਪਾ ਕਰੇ ਅਗਲਾ ਸ਼ਨੀ ਐਤਵਾਰ ਵੀ ਵਧੀਆ ਆਵੇ ਤੇ ਕੋਈ ਮਹਾਰਾਜ ਕਿਰਪਾ ਕਰੇ ਤੇ ਪੈਸਾ ਧੇਲਾ ਕਿਤੇ ਆ ਜੇ ਤੇ
ਡਰਾਈਵਰ ਗਾੜੀ ਨਿਕਾਲੋ, ਪੈਸੇ ਲਾਏ ਤੇ ਵੀਰ ਮੇਰਾ ਖਰਚਾ ਕਰੇ।
ਆਪੇ ਹੀ ਬਸ। ਤੇ ਚਲੋ ਫਿਰ ਅੱਜ ਦੇ ਬਲੌਗ ਚ ਫਿਰ ਜਿਹੜਾ ਇਹਨਾਂ ਨਾ ਬੜਾ ਵਾ ਤੇ ਖਾ ਪੀ ਵੀ ਲਿਆ ਵਾ ਆਪਾਂ, ਨਜ਼ਾਰੇ ਵੀ ਲੁੱਟ ਲਏ ਆ, ਲੀੜਾ ਕੱਪੜਾ ਵੀ ਲੈ ਲਿਆ ਮਾੜਾ ਮੋਟਾ ਜਿੰਨਾ ਵੀ ਮਹਾਰਾਜ ਨੇ ਦੇਣਾ ਸੀ ਦਵਾਤਾ ਵਾ। ਤੇ ਹੁਣ ਚੱਲੀਏ ਫਿਰ
ਧਿਆਨ ਨਾਲ, ਮਾਈਂਡ your step.
Bus. Okay, bye bye, tata, see you.
Okay.